ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਆਪਾਂ ਖੜੇ ਹਾਂ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਿੰਮਤਪੁਰਾ ਤੇ ਇੱਥੋਂ ਦੇ ਜਿਹੜਾ ਸਮੂਹ ਸਟਾਫ ਵੱਲੋਂ ਅੱਜ ਹਿੰਮਤਪੁਰੇ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਗਈ ਆ ਤੇ ਆਪਾਂ ਕਰਦੇ ਹਾਂ ਗੱਲ ਅਮਨਦੀਪ ਸਿੰਘ ਜੀ ਪ੍ਰਿੰਸੀਪਲ ਨੇ ਜੋ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਅਮਨਦੀਪ ਸਿੰਘ ਜੀ, ਅ, ਆਪਣੇ ਤੁਸੀਂ ਦੋ ਪਰਿਵਾਰਾਂ ਦੀ ਮਦਦ ਕੀਤੀ ਹੈ ਤੇ ਉਹਦੇ ਬਾਰੇ ਦੱਸੋਗੇ ਕਿਹੜੇ ਕਿਹੜੇ ਪਰਿਵਾਰ ਸੀਗੇ ਜੀ?
ਹਾਂਜੀ, ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਿੰਮਤਪੁਰਾ ਦੇ ਸਮੂਹ ਸਟਾਫ ਮੈਂਬਰਾਂ ਦੇ ਸਹਿਯੋਗ ਨਾਲ ਜੋ ਪਿਛਲੇ ਕਈ ਦਿਨਾਂ ਤੋਂ ਭਾਰੀ ਬਾਰਿਸ਼ ਦੇ ਨਾਲ ਹਿੰਮਤਪੁਰਾ ਪਿੰਡ ਦੇ ਬਹੁਤ ਗਰੀਬ ਪਰਿਵਾਰਾਂ ਦੇ ਮਕਾਨ ਨੁਕਸਾਨੇ ਗਏ, ਉਹਨਾਂ ਦੋ ਪਰਿਵਾਰਾਂ ਦੀ ਮਦਦ ਕਰਨ ਦਾ ਅ, ਇੱਕ ਕੋਸ਼ਿਸ਼ ਕੀਤੀ ਆ, ਜਿਹਦੇ 'ਚ ਸਾਡੇ ਵਿਦਿਆਰਥੀ ਨੇ, ਸਾਡੇ ਸਕੂਲ ਦੇ ਬੱਚੇ ਨੇ, ਅ, ਸਾਡੀ ਬੇਟੀ ਨਵਜੋਤ ਕੌਰ ਆ ਜਿਹੜੀ ਪਲੱਸ ਟੂ ਕਲਾਸ ਦੀ ਵਿਦਿਆਰਥਣ ਆ, ਉਹਨਾਂ ਦੇ ਪਰਿਵਾਰ ਦੀ ਹਾਲਤ, ਘਰ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਆ। ਇੱਕ ਹੀ ਕਮਰਾ ਰਹਿਣ ਵਾਸਤੇ ਸੀਗਾ, ਉਹਦੀ ਪੂਰੀ ਛੱਤ ਆ ਜਿਹੜੀ ਉਹ ਡਿੱਗ ਚੁੱਕੀ ਸੀਗੀ। ਉਹ ਆਪਣੇ ਘਰ ਦੇ ਵਿੱਚੋਂ ਜਿਹੜੀ ਆਪਣੇ ਜੋ ਵੀ ਅ, ਜ਼ਰੂਰੀ ਵਸਤਾਂ ਨੇ, ਪੇਟੀ ਆ, ਲੀੜੇ ਕੱਪੜੇ ਆ, ਉਹ ਚੱਕ ਕੇ ਕਿਸੇ ਹੋਰ ਘਰ ਦੇ ਵਿੱਚ ਜਾਣ ਲਈ ਮਜਬੂਰ ਸੀ। ਉਸ ਪਰਿਵਾਰ ਦੀ ਵੀ ਅੱਜ ਅਸੀਂ ਮਦਦ ਕੀਤੀ ਆ। ਹਰਦੀਪ ਸਿੰਘ ਆ, ਉਹਨਾਂ ਦੇ ਡਰੇਨ ਦੇ ਪੁਲ ਕੋਲੇ, ਚੌਂਕੀ ਕੋਲੇ ਉਹਨਾਂ ਦਾ ਘਰ ਆ। ਉਸ ਪਰਿਵਾਰ ਦੀ ਵੀ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਿੰਮਤਪੁਰਾ ਦੇ ਸਟਾਫ ਦੇ ਸਹਿਯੋਗ ਦੇ ਨਾਲ ਅਸੀਂ ਆਪਣੇ ਸਕੂਲ ਵੱਲੋਂ ਆਪਣੇ ਬੱਚਿਆਂ ਦੇ ਪਰਿਵਾਰ ਦੀ ਇਸ ਤਰ੍ਹਾਂ ਦਸ ਹਜ਼ਾਰ ਰੁਪਏ ਦੀ ਜਿਹੜੀ ਨਗਦ ਰਾਸ਼ੀ ਦੇ ਨਾਲ ਉਹਨਾਂ ਦੀ ਮਦਦ ਕੀਤੀ ਹੈ ਜੀ।